ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਚੈਨਲ ਤੇ ਆਏ। ਤੇ ਮੈਂ ਅੱਜ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੀ ਹਾਂ ਕਿ ਆ ਸਾਨੂੰ ਮਸਕਾਰਾ ਕਿਹੜਾ ਯੂਜ਼ ਕਰਨਾ ਚਾਹੀਦਾ ਤੇ ਕਿਹੜਾ ਨਹੀਂ ਯੂਜ਼ ਕਰਨਾ ਚਾਹੀਦਾ। ਤੇ ਉਹਦੇ ਵਾਸਤੇ ਮੈਂ ਇੱਕ ਮਸਕਾਰੇ ਦਾ ਰਿਵਿਊ ਦੇਣ ਵਾਲੀ ਹਾਂ। ਤੇ ਮੇਰੇ ਕੋਲ ਹੈਗਾ ਜੀ ਇਹ A D S ਦਾ ਮਸਕਾਰਾ ਤੇ ਇਹਦਾ ਰਿਵਿਊ ਮੈਂ ਤੁਹਾਨੂੰ ਦੇ ਰਹੀ ਹਾਂ ਕਿ ਇਹ ਕਿੱਦਾਂ ਦਾ ਬੈਸਟ ਹੈ ਕਿ ਨਹੀਂ। ਤੇ ਉਹਦੇ ਵਾਸਤੇ ਕੀ ਕਰਦਾ, ਪਹਿਲੇ ਸਾਨੂੰ ਲਗਾਉਣਾ ਪਊਗਾ ਮਸਕਾਰਾ ਕਿ ਇਹਦਾ ਰਿਜ਼ਲਟ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ। ਤੇ ਜਦ ਤੱਕ ਮੈਂ ਮਸਕਾਰਾ ਲਗਾਉਣਾ ਨਹੀਂ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਸਟ ਤੱਕ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਪਲੀਜ਼ ਗਾਇਜ਼। ਤੋ ਦੇਖੋ, ਮੈਂ ਲਗਾ ਰਹੀ ਹਾਂ ਮਸਕਾਰਾ। ਜਦੋਂ ਮੈਂ ਫਸਟ ਲੇਅਰ ਹੀ ਲਗਾਈ ਹੈ ਤੇ ਇਹਦਾ ਰਿਜ਼ਲਟ ਜਿਹੜਾ ਹੈਗਾ ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਆ। ਦੇਖੋ, ਜਿਹੜਾ ਹੈਗਾ ਬਹੁਤ ਵਧੀਆ ਲੱਗਾ ਮੈਨੂੰ। ਤੇ ਇਹਦਾ ਤੁਸੀਂ ਇੱਕ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੇ ਤੁਹਾਨੂੰ ਮੈਂ ਕਿਹਾ ਸੀਗਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਪਲੀਜ਼ ਗਾਇਜ਼, ਤੇ ਕਮੈਂਟ ਵਿੱਚ ਦੱਸਣਾ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ। ਤੇ ਇਹ ਜਿਹੜਾ ਹੈਗਾ ਲੌਂਗ ਲਾਸਟਿੰਗ ਮਸਕਾਰਾ A D S ਦਾ, ਇਹਦਾ ਰਿਜ਼ਲਟ ਬਹੁਤ ਹੀ ਵਧੀਆ ਹੈ, ਬਹੁਤ ਹੀ ਵਧੀਆ ਹੈ। ਦੇਖੋ, ਤੁਸੀਂ ਬਾਈ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਤਾਂ ਬਾਈ ਗਾਇਜ਼, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।